ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ Arjun Ladla. ਸੋ ਇੱਕ ਮੁੱਦਾ ਬੜਾ ਭਖਿਆ ਹੋਇਆ ਜੀ, Sunanda Sharma ਜੀ ਦਾ ਤੇ Pinky Dhaliwal ਜੀ ਦਾ। ਮੈਂ ਨਾ ਸੁਨੰਦਾ ਜੀ, ਜੋ ਤੁਸੀਂ ਕੀਤਾ ਬਹੁਤ ਵਧੀਆ ਕੀਤਾ। ਤੁਸੀਂ ਲੇਟ ਹੋ ਗਏ, ਤੁਸੀਂ ਪਹਿਲਾਂ ਹੀ ਕਰ ਦੇਣਾ ਸੀ ਇਹ ਕੰਮ। ਤੇ ਧਾਲੀਵਾਲ ਸਾਹਿਬ, ਜੋ ਤੁਹਾਡੇ ਨਾਲ ਹੋਇਆ ਇਹ ਬਹੁਤ ਜ਼ਿਆਦਾ ਵਧੀਆ ਹੋਇਆ। ਜ਼ਿਆਦਾ ਵਧੀਆ ਤਾਂ ਹੋਇਆ ਕਿਉਂਕਿ ਜੱਟਾ ਤੇਰਾ ਦਿਮਾਗ ਨਹੀਂ ਹੈਗਾ, ਫੈਸਲੇ ਲੈ ਦਿਲ ਤੋਂ, ਤੇ ਜਦੋਂ ਫੈਸਲੇ ਦਿਲ ਤੋਂ ਲਏ ਜਾਂਦੇ ਆ ਉਹ ਫਿਰ ਇਦਾਂ ਹੀ ਹੁੰਦਾ ਹੈ। 20-20 ਲੱਖ ਰੁਪਏ ਦੀ ਵੀਡੀਓ ਬਣਾਉਣੀ, 50-50 ਲੱਖ ਰੁਪਏ ਦੀ ਵੀਡੀਓ ਬਣਾਉਣੀ, ਸਾਰੇ ਚੈਨਲਾਂ ਤੇ ਐਡ ਲਾਉਣੀ, ਤੇ 2-2 ਹਜ਼ਾਰ ਰੁਪਈਆ ਲੈਣ ਵਾਲੇ ਆਰਟਿਸਟ ਨੂੰ ਜਦੋਂ ਤੁਸੀਂ 15-15 ਲੱਖ ਰੁਪਈਆ ਲੈਣ ਜੋਗਾ ਕਰ ਦੋਗੇ, ਫਿਰ ਜਨਾਬ ਇਦਾਂ ਹੀ ਹੋਣੀ ਹੈ। ਸੋ ਧਾਲੀਵਾਲ ਸਾਹਿਬ, ਮੇਰੀ ਇੱਕ ਰਿਕਵੈਸਟ ਆ, ਸੁਨੰਦਾ ਜੀ ਅੱਗੇ ਵੀ ਮੇਰੀ ਬੇਨਤੀ ਹੈ ਕਿ ਇਹ ਤੁਹਾਡਾ ਘਰ ਦਾ ਮੁੱਦਾ ਸੀਗਾ। ਤੁਸੀਂ ਚੈਨਲਾਂ ਤੇ ਵੀ ਕਹਿੰਦੇ ਸੀ, ਸਟੇਜ ਤੇ ਵੀ ਕਹਿੰਦੇ ਸੀ live ਸ਼ੋਆਂ ਦੇ ਵਿੱਚ ਕਿ Pinky Dhaliwal ਸਾਹਿਬ ਮੇਰੇ ਪਿਓ ਨੇ, ਤੇ ਜਿਹੜਾ ਫੈਸਲਾ ਘਰ ਦੇ ਵਿੱਚ ਮੈਂ ਲੈ ਲੈਂਦੀ ਆ ਉਹ ਤੋਂ ਉਹ ਅਟਲ ਹੁੰਦਾ ਫੈਸਲਾ। ਤੇ ਫਿਰ ਜਦੋਂ ਤੁਹਾਡੇ ਉਹ ਡੈਡੀ ਸੀਗੇ, ਤੁਹਾਡੇ ਪਿਓ ਸੀ, ਤੁਹਾਡੇ ਫਾਦਰ ਸਾਹਿਬ ਸੀ, ਤੇ ਫਿਰ ਜੇਲ੍ਹ ਦੇ ਵਿੱਚ ਪਿਓ ਨੂੰ 3 ਦਿਨ ਕਟਾਉਣੇ ਤੇ ਉਹਦਾ ਰਿਮਾਂਡ ਦਿਵਾਉਣਾ, ਇਹ ਜ਼ਿਆਦਾ ਵਧੀਆ ਗੱਲ ਨਹੀਂ ਸੀ। ਤੁਹਾਡਾ ਮਸਲਾ ਸੀ ਕੋਈ ਆਪਸ ਵਿੱਚ ਮਤਭੇਦ ਸੀ ਤੇ ਕਮਰੇ ਦੇ ਵਿੱਚ ਬਹਿ ਕੇ ਨਿਬੇੜ ਲੈਂਦੇ। ਹੁਣ ਸਾਰੇ ਹੀ ਪਾਸੇ ਰੌਲਾ ਪੈ ਗਿਆ। ਅੱਜ ਤੋਂ ਬਾਅਦ ਕੋਈ ਪ੍ਰੋਡਿਊਸਰ ਕਿਸੇ ਕੁੜੀ ਤੇ ਪੈਸਾ ਨਹੀਂ ਲਾਊਗਾ, ਕਿਸੇ ਮੁੰਡੇ ਤੇ ਪੈਸਾ ਵੀ ਨਹੀਂ ਲਾਊਗਾ। ਗਲਤੀ ਪ੍ਰੋਡਿਊਸਰਾਂ ਦੀ ਵੀ ਆ। ਪ੍ਰੋਡਿਊਸਰਾਂ ਦੀ ਗਲਤੀ ਇਹ ਆ, ਇਹ 10 ਦਿਨ ਤਿਆਰੀ ਕਰਵਾਉਂਦੇ ਕੁੜੀ ਨੂੰ, ਮੁੰਡੇ ਨੂੰ, ਸਟੂਡੀਓ ਵਾਲੇ ਨੂੰ ਕਹਿੰਦੇ ਆ ਕਿ ਜਿੱਦਾਂ ਗਾਉਂਦਾ ਠੀਕ ਆ, ਬਾਕੀ ਇਹਦੀ ਆਵਾਜ਼ ਟਿਊਨਿੰਗ ਕਰ ਦੇ, ਸਾਡਾ ਕੰਮ ਚੱਲ ਜਾਣਾ। ਕਰਾਈ ਹੁੰਦੀ 3-3 ਸਾਲ ਤਿਆਰੀ ਇਹਨਾਂ ਦੀ ਗਰਮੀ ਦੇ ਵਿੱਚ ਢੋਲਕ ਵਾਜੇ ਨਾਲ। ਇਹਨਾਂ ਨੂੰ ਪਤਾ ਲੱਗਦਾ ਗਾਇਕੀ ਕੀ ਹੁੰਦੀ ਆ, ਰਿਸਪੈਕਟ ਕੀ ਹੁੰਦੀ ਆ, ਸੰਘਰਸ਼ ਕੀ ਹੁੰਦਾ। ਸੋ ਮੇਰੀ ਅਜੇ ਵੀ ਬੇਨਤੀ ਆ ਕਿ ਤੁਸੀਂ ਕਲਾਕਾਰਾਂ ਤੇ ਇਹਨਾਂ ਨੂੰ, ਜਿਹੜੇ ਕਲਾਕਾਰ ਮਿਹਨਤ ਕਰਦੇ ਆ, ਉਹਨਾਂ ਤੇ ਪੈਸਾ ਲਾਓ, ਉਹਨਾਂ ਨੂੰ ਅੱਗੇ ਲੈ ਕੇ ਆਓ, ਉਹਨਾਂ ਨੂੰ ਵੀ ਪਤਾ ਲੱਗੇ ਕਿ ਸਾਡੇ ਤੇ ਕਿਸੇ ਨੇ 10 ਰੁਪਈਏ ਵੀ ਲਾਏ ਆ, ਅਸੀਂ ਉਹਦਾ ਮੁੱਲ ਤਾਰਨਾ ਤੇ ਅਸੀਂ ਮਿਹਨਤ ਕਰਕੇ ਅੱਗੇ ਆਏ ਆ। ਸੋ ਮੇਰੇ ਕੋਲੋਂ ਕੋਈ ਗਲਤੀ ਨਾਲ ਕੋਈ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ ਤੇ ਉਹਦੀ ਮੈਂ ਮਾਫੀ ਮੰਗਦਾ। ਸੋ ਧਾਲੀਵਾਲ ਸਾਹਿਬ, ਸੁਨੰਦਾ ਜੀ, ਇਹ ਫੈਸਲਾ ਤੁਸੀਂ ਘਰ ਦੇ ਵਿੱਚ ਨਿਬੇੜ ਲਓ। ਧੰਨਵਾਦ, thank you ਜੀ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ Arjun Ladla. ਸੋ ਇੱਕ ਮੁੱਦਾ ਬੜਾ ਭਖਿਆ ਹੋਇਆ ਜੀ, Sunanda Sharma ਜੀ ਦਾ ਤੇ Pinky Dhaliwal ਜੀ ਦਾ। ਮੈਂ ਨਾ ਸੁਨੰਦਾ ਜੀ, ਜੋ ਤੁਸੀਂ ਕੀਤਾ ਬਹੁਤ ਵਧੀਆ ਕੀਤਾ। ਤੁਸੀਂ ਲੇਟ ਹੋ ਗਏ, ਤੁਸੀਂ ਪਹਿਲਾਂ ਹੀ ਕਰ ਦੇਣਾ ਸੀ ਇਹ ਕੰਮ। ਤੇ ਧਾਲੀਵਾਲ ਸਾਹਿਬ, ਜੋ ਤੁਹਾਡੇ ਨਾਲ ਹੋਇਆ ਇਹ ਬਹੁਤ ਜ਼ਿਆਦਾ ਵਧੀਆ ਹੋਇਆ। ਜ਼ਿਆਦਾ ਵਧੀਆ ਤਾਂ ਹੋਇਆ ਕਿਉਂਕਿ ਜੱਟਾ ਤੇਰਾ ਦਿਮਾਗ ਨਹੀਂ ਹੈਗਾ, ਫੈਸਲੇ ਲੈ ਦਿਲ ਤੋਂ, ਤੇ ਜਦੋਂ ਫੈਸਲੇ ਦਿਲ ਤੋਂ ਲਏ ਜਾਂਦੇ ਆ ਉਹ ਫਿਰ ਇਦਾਂ ਹੀ ਹੁੰਦਾ ਹੈ। 20-20 ਲੱਖ ਰੁਪਏ ਦੀ ਵੀਡੀਓ ਬਣਾਉਣੀ, 50-50 ਲੱਖ ਰੁਪਏ ਦੀ ਵੀਡੀਓ ਬਣਾਉਣੀ, ਸਾਰੇ ਚੈਨਲਾਂ ਤੇ ਐਡ ਲਾਉਣੀ, ਤੇ 2-2 ਹਜ਼ਾਰ ਰੁਪਈਆ ਲੈਣ ਵਾਲੇ ਆਰਟਿਸਟ ਨੂੰ ਜਦੋਂ ਤੁਸੀਂ 15-15 ਲੱਖ ਰੁਪਈਆ ਲੈਣ ਜੋਗਾ ਕਰ ਦੋਗੇ, ਫਿਰ ਜਨਾਬ ਇਦਾਂ ਹੀ ਹੋਣੀ ਹੈ। ਸੋ ਧਾਲੀਵਾਲ ਸਾਹਿਬ, ਮੇਰੀ ਇੱਕ ਰਿਕਵੈਸਟ ਆ, ਸੁਨੰਦਾ ਜੀ ਅੱਗੇ ਵੀ ਮੇਰੀ ਬੇਨਤੀ ਹੈ ਕਿ ਇਹ ਤੁਹਾਡਾ ਘਰ ਦਾ ਮੁੱਦਾ ਸੀਗਾ। ਤੁਸੀਂ ਚੈਨਲਾਂ ਤੇ ਵੀ ਕਹਿੰਦੇ ਸੀ, ਸਟੇਜ ਤੇ ਵੀ ਕਹਿੰਦੇ ਸੀ live ਸ਼ੋਆਂ ਦੇ ਵਿੱਚ ਕਿ Pinky Dhaliwal ਸਾਹਿਬ ਮੇਰੇ ਪਿਓ ਨੇ ਤੇ ਜਿਹੜਾ ਫੈਸਲਾ ਘਰ ਦੇ ਵਿੱਚ ਮੈਂ ਲੈ ਲੈਂਦੀ ਆ, ਉਹ ਤੋਂ ਉਹ ਅਟਲ ਹੁੰਦਾ ਫੈਸਲਾ। ਤੇ ਫਿਰ ਜਦੋਂ ਤੁਹਾਡੇ ਉਹ ਡੈਡੀ ਸੀਗੇ, ਤੁਹਾਡੇ ਪਿਓ ਸੀ, ਤੁਹਾਡੇ ਫਾਦਰ ਸਾਹਿਬ ਸੀ, ਤੇ ਫਿਰ ਜੇਲ੍ਹ ਦੇ ਵਿੱਚ ਪਿਓ ਨੂੰ 3 ਦਿਨ ਕਟਾਉਣੇ ਤੇ ਉਹਦਾ ਰਿਮਾਂਡ ਦਿਵਾਉਣਾ, ਇਹ ਜ਼ਿਆਦਾ ਵਧੀਆ ਗੱਲ ਨਹੀਂ ਸੀ। ਤੁਹਾਡਾ ਮਸਲਾ ਸੀ ਕੋਈ ਆਪਸ ਵਿੱਚ ਮਤਭੇਦ ਸੀ ਤੇ ਕਮਰੇ ਦੇ ਵਿੱਚ ਬਹਿ ਕੇ ਨਿਬੇੜ ਲੈਂਦੇ। ਹੁਣ ਸਾਰੇ ਹੀ ਪਾਸੇ ਰੌਲਾ ਪੈ ਗਿਆ। ਅੱਜ ਤੋਂ ਬਾਅਦ ਕੋਈ ਪ੍ਰੋਡਿਊਸਰ ਕਿਸੇ ਕੁੜੀ ਤੇ ਪੈਸਾ ਨਹੀਂ ਲਾਊਗਾ, ਕਿਸੇ ਮੁੰਡੇ ਤੇ ਪੈਸਾ ਵੀ ਨਹੀਂ ਲਾਊਗਾ। ਗਲਤੀ ਪ੍ਰੋਡਿਊਸਰਾਂ ਦੀ ਵੀ ਆ। ਪ੍ਰੋਡਿਊਸਰਾਂ ਦੀ ਗਲਤੀ ਇਹ ਆ, ਇਹ 10 ਦਿਨ ਤਿਆਰੀ ਕਰਵਾਉਂਦੇ ਕੁੜੀ ਨੂੰ, ਮੁੰਡੇ ਨੂੰ, ਸਟੂਡੀਓ ਵਾਲਿਆਂ ਨੂੰ ਕਹਿੰਦੇ ਆ ਕਿ ਜਿੱਦਾਂ ਗਾਉਂਦਾ ਠੀਕ ਆ, ਬਾਕੀ ਇਹਦੀ ਆਵਾਜ਼ ਟਿਊਨਿੰਗ ਕਰ ਦੇ, ਸਾਡਾ ਕੰਮ ਚੱਲ ਜਾਣਾ। ਕਰਾਈ ਹੁੰਦੀ 3-3 ਸਾਲ ਤਿਆਰੀ ਇਹਨਾਂ ਦੀ ਗਰਮੀ ਦੇ ਵਿੱਚ ਢੋਲਕ ਵਾਜੇ ਨਾਲ। ਇਹਨਾਂ ਨੂੰ ਪਤਾ ਲੱਗਦਾ ਗਾਇਕੀ ਕੀ ਹੁੰਦੀ ਆ, ਰਿਸਪੈਕਟ ਕੀ ਹੁੰਦੀ ਆ, ਸੰਘਰਸ਼ ਕੀ ਹੁੰਦਾ। ਸੋ ਮੇਰੀ ਅਜੇ ਵੀ ਬੇਨਤੀ ਆ ਕਿ ਤੁਸੀਂ ਕਲਾਕਾਰਾਂ ਤੇ ਇਹਨਾਂ ਨੂੰ, ਜਿਹੜੇ ਕਲਾਕਾਰ ਮਿਹਨਤ ਕਰਦੇ ਆ, ਉਹਨਾਂ ਤੇ ਪੈਸਾ ਲਾਓ, ਉਹਨਾਂ ਨੂੰ ਅੱਗੇ ਲੈ ਕੇ ਆਓ, ਉਹਨਾਂ ਨੂੰ ਵੀ ਪਤਾ ਲੱਗੇ ਕਿ ਸਾਡੇ ਤੇ ਕਿਸੇ ਨੇ 10 ਰੁਪਈਏ ਵੀ ਲਾਏ ਆ, ਅਸੀਂ ਉਹਦਾ ਮੁੱਲ ਤਾਰਨਾ ਤੇ ਅਸੀਂ ਮਿਹਨਤ ਕਰਕੇ ਅੱਗੇ ਆਏ ਆ। ਸੋ ਮੇਰੇ ਕੋਲੋਂ ਕੋਈ ਗਲਤੀ ਨਾਲ ਕੋਈ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ ਤੇ ਉਹਦੀ ਮੈਂ ਮਾਫੀ ਮੰਗਦਾ। ਸੋ ਧਾਲੀਵਾਲ ਸਾਹਿਬ, ਸੁਨੰਦਾ ਜੀ, ਇਹ ਫੈਸਲਾ ਤੁਸੀਂ ਘਰ ਦੇ ਵਿੱਚ ਨਿਬੇੜ ਲਓ। ਧੰਨਵਾਦ, thank you ਜੀ।